ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਚਾਂਦਨਾ ਚਾਂਦਣ ਆਂਗਣ, ਪ੍ਰਭ ਜੀਉ ਅੰਤਰ ਚਾਂਦਨਾ। ਅਰਾਧਨਾ ਅਰਾਧਨ ਨੀਕਾ, ਹਰ ਹਰ ਨਾਮ ਆਰਾਧਨਾ। ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਲਾਗਣਾ ਲਾਗਣ ਨੀਕਾ, ਗੁਰ ਚਰਨੀ ਮਨ ਲਾਗਣਾ। ਇਹ ਬਿਧ ਤਿਸੈ ਪਰਾਪਤੇ, ਜਾਂ ਕੇ ਮਸਤਕ ਭਾਗਣਾ। ਕਉ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸ਼ਰਨਾਗਣਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ।
ਵਾਹਿਗੁਰੂ। ਮਾਰੂ ਮਹਲਾ ਤੀਜਾ। ਸੱਚ ਰਤੇ ਸੇ ਟੋਲ ਲੋ, ਸੇ ਵਿਰਲੇ ਸੰਸਾਰ। ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ। ਬਾਬਾ ਸਾਚਾ ਸਾਹਿਬ ਹਿਰਦੈ ਸਮਾਲ, ਸਤਿਗੁਰ ਆਪਣਾ ਪੁੱਛ ਦੇਖ ਲਿਓ ਵਖਰ ਭਾਲ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਇਹ ਚੌਥਾ ਸ਼ਬਦ ਹੈ। ਆਓ ਇਸ ਤੋਂ ਪਹਿਲਾਂ ਰਹਾਉ ਦੀ ਵਿਚਾਰ ਕਰੀਏ। ਸਤਿਗੁਰੂ ਉਪਦੇਸ਼ ਕਰਦੇ ਹਨ, ਬਾਬਾ ਸਾਚਾ ਸਾਹਿਬ ਹਿਰਦੈ ਸਮਾਲ। ਬਾਬਾ ਹੇ ਭਾਈ, ਸਾਚਾ ਸਾਹਿਬ, ਸਾਚਾ ਜੋ ਸਦਾ ਰਹਿਣ ਵਾਲਾ ਹੈ, ਜੋ ਅਵਿਨਾਸ਼ੀ ਹੈ, ਜੋ ਇਸ ਸ੍ਰਿਸ਼ਟੀ ਬਣਨ ਤੋਂ ਪਹਿਲਾਂ ਵੀ ਸੀ ਅਤੇ ਇਸ ਸ੍ਰਿਸ਼ਟੀ ਦੇ ਵਿੱਚ ਵੀ ਹੁਣ ਵੀ ਉਹ ਵਾਹਿਗੁਰੂ ਹੀ ਸੱਚ ਹੈ। ਉਹ ਸਾਚਾ ਸਦਾ ਰਹਿਣ ਵਾਲਾ ਸਾਹਿਬ ਮਾਲਕ, ਇਸ ਸ੍ਰਿਸ਼ਟੀ ਦਾ ਮਾਲਕ, ਇਸ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਇਸ ਸ੍ਰਿਸ਼ਟੀ ਦੇ ਜੀਵਾਂ ਨੂੰ ਰਿਜ਼ਕ ਅਪਣਾਉਣ ਵਾਲਾ, ਇਸ ਸ੍ਰਿਸ਼ਟੀ ਦੇ ਜੀਵਾਂ ਦੀ ਦੇਖਭਾਲ ਕਰਨ ਵਾਲਾ ਉਹ ਮਾਲਕ ਜੋ ਸਾਹਿਬ ਹੈ, ਹੇ ਭਾਈ ਉਹ ਸਾਚੇ ਸਾਹਿਬ ਨੂੰ ਹਿਰਦੈ ਸਮਾਲ, ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ। ਅਰਥਾਤ ਉਸ ਵਾਹਿਗੁਰੂ ਨੂੰ, ਉਹ ਜੋ ਸਾਚਾ ਸਾਹਿਬ ਹੈ, ਉਸ ਦੇ ਸਦਾ ਹੀ ਗੁਣ ਗਾ, ਉਸ ਨੂੰ ਸਦਾ ਹੀ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖ, ਉਸ ਨੂੰ ਸਦਾ ਹੀ ਚੇਤੇ ਕਰਦਾ ਰਹੋ। ਇਹ ਹੈ ਸੰਭਾਲਣਾ। ਉਸ ਵਾਹਿਗੁਰੂ ਨੂੰ ਸਦਾ ਚੇਤੇ ਰੱਖ। ਉਹ ਵਾਹਿਗੁਰੂ ਜੋ ਸਾਚਾ ਹੈ, ਜੋ ਸਾਹਿਬ ਹੈ, ਜੋ ਮਾਲਕ ਹੈ, ਉਸ ਵਾਹਿਗੁਰੂ ਨੂੰ ਸਦਾ ਹੀ ਚੇਤੇ ਰੱਖ, ਉਸ ਦੇ ਹੀ ਗੁਣ ਗਾ। ਸਤਿਗੁਰ ਆਪਣਾ ਪੂਛ ਦੇਖ ਸਤਿਗੁਰੂ ਜੀ ਨੂੰ ਆਪਣੇ ਨੂੰ ਪੁੱਛ ਕੇ ਦੇਖ ਲਓ ਕਿ ਇਹੀ ਜੀਵਨ ਮਨੋਰਥ ਹੈ, ਉਸ ਵਾਹਿਗੁਰੂ ਨੂੰ ਸਦਾ ਚੇਤੇ ਕਰਨਾ, ਉਹ ਮਾਲਕ, ਉਹ ਸੱਚੇ ਵਾਹਿਗੁਰੂ ਨੂੰ ਸਦਾ ਹੀ ਚੇਤੇ ਕਰਨਾ, ਉਸ ਦੇ ਗੁਣ ਗਾਣੇ, ਇਹੀ ਜੀਵਨ ਮਨੋਰਥ ਹੈ। ਭਾਵੇਂ ਸਤਿਗੁਰੂ ਨੂੰ ਪੁੱਛ ਕੇ ਦੇਖ ਲਵੋ। ਸਤਿਗੁਰ ਆਪਣਾ ਪੁੱਛ ਦੇਖ ਲੇਹੋ ਵਖਰ ਭਾਲ। ਅਤੇ ਇਹੀ ਵਖਰ, ਇਹੀ ਸੌਦਾ ਆਪਣੇ ਗੁਰੂ ਦੇ ਕੋਲੋਂ ਲੈ ਲਓ, ਗੁਰੂ ਕੋਲੋਂ ਭਾਲ ਲਓ, ਗੁਰੂ ਕੋਲੋਂ ਟੋਲ ਲਓ ਕਿ ਇਹੀ ਸੱਚਾ ਵਖਰ ਹੈ, ਇਹੀ ਨਾਲ ਨਿਭਣ ਵਾਲਾ ਵਖਰ ਹੈ ਜੋ ਕਿ ਗੁਰੂ ਦੀ ਬਖਸ਼ਿਸ਼ ਦੁਆਰਾ ਪ੍ਰਾਪਤ ਹੁੰਦਾ ਹੈ। ਵਣਜ ਕਰੋ ਵਣਜਾਰਿਓ, ਵਖਰ ਲੇਹੋ ਸਮਾਲ। ਵਣਜ ਕਰੋ ਵਣਜਾਰਿਓ, ਵਣਜਾਰੇ ਜਿਹੜੇ ਕਿ ਇਸ ਥੋੜੇ ਜਿਹੇ ਟਾਈਮ ਦੇ ਲਈ ਆਪਣੀਆਂ ਚੀਜ਼ਾਂ ਖਰੀਦਣ ਵੇਚਣ ਲਈ ਆਉਂਦੇ ਹਨ। ਇਸੇ ਤਰ੍ਹਾਂ ਇਹ ਜੀਵ ਵੀ ਵਣਜ ਕਰਨ ਲਈ ਆਇਆ ਹੈ, ਥੋੜੇ ਟਾਈਮ ਲਈ ਇੱਥੇ ਆਇਆ ਹੈ। ਤੋ ਇਸਨੇ ਆ ਕੇ ਕਿਹੜੀ ਵਣਜ ਕਰਨੀ ਹੈ? ਸਤਿਗੁਰੂ ਉਪਦੇਸ਼ ਕਰਦੇ ਹਨ, ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਲ। ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਉਹੀ ਵਸਤ ਖਰੀਦਣੀ ਚਾਹੀਦੀ ਹੈ ਜਿਹੜੀ ਕਿ ਸਦਾ ਲਈ ਨਾਲ ਨਿਭਦੀ ਹੈ, ਇਸ ਲੋਕ ਦੇ ਵਿੱਚ ਅਤੇ ਪਰਲੋਕ ਦੇ ਵਿੱਚ ਵੀ ਉਹੀ ਸਾਥ ਨਿਭਦੀ ਹੈ। ਉਹ ਵਖਰ, ਉਹ ਵਖਰ ਦਾ ਵਣਜ ਕਰਨਾ ਹੈ। ਤੋ ਇਹ ਵਖਰ ਮਿਲਣੀ ਹੈ ਸਤਿਗੁਰੂ ਦੇ ਕੋਲੋਂ। ਸੱਚ ਰਤੇ ਸੇ ਟੋਲ ਲਹੋ ਸੇ ਵਿਰਲੇ ਸੰਸਾਰ। ਜਿਹੜੇ ਸੱਚ ਦੇ ਵਿੱਚ ਰਤੇ ਹੋਏ ਹਨ, ਸੱਚ ਉਹ ਪਰਮਾਤਮਾ ਦਾ ਨਾਮ, ਉਸ ਵਾਹਿਗੁਰੂ ਦਾ ਗੁਣ ਗਾਉਣੇ, ਜੋ ਇਸ ਸੱਚ ਦੇ ਵਿੱਚ ਰਤੇ ਹੋਏ ਹਨ, ਜੋ ਸਦਾ ਹੀ ਉਸ ਨੂੰ ਯਾਦ ਰੱਖਦੇ ਹਨ, ਉਹ ਆਪਣੇ ਹਿਰਦੇ ਵਿੱਚ ਵਸਾਉਂਦੇ ਹਨ, ਜੋ ਸਦਾ ਹੀ ਉਸ ਵਾਹਿਗੁਰੂ ਦਾ ਗੁਣ ਗਾਉਂਦੇ ਹਨ, ਉਹਨਾਂ ਨੂੰ ਸੱਚ ਰਤੇ ਸੇ ਟੋਲ ਲਓ ਸੇ ਵਿਰਲੇ ਸੰਸਾਰ।
ਪਰ ਉਹ ਹੈ ਵਿਰਲੇ ਹੀ ਹਨ ਸੰਸਾਰ ਦੇ ਵਿੱਚ, ਜਿਹੜੇ ਕਿ ਸੱਚ ਦੇ ਨਾਲ ਰਤੇ ਹੋਏ ਹਨ, ਜਿਹੜੇ ਉਸ ਜਿਨ੍ਹਾਂ ਨੇ ਆਪ ਉਸ ਵਾਹਿਗੁਰੂ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਹੈ, ਉਹ ਇਹੋ ਜਿਹੇ ਵਿਰਲੇ ਹੀ ਸੰਸਾਰ ਦੇ ਵਿੱਚ ਹਨ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਕੋਟਣ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਇਹ ਨਾਨਕ ਜੀ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਕਰੋੜਾਂ ਦੇ ਵਿੱਚ ਹੀ ਕੋਈ ਹੈ ਜਿਹਦੇ ਹਿਰਦੇ ਵਿੱਚ ਨਾਮ ਵਸਿਆ ਹੋਇਆ ਹੈ। ਕੋਟਣ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਤੋ ਇਹੋ ਜਿਹੇ ਜੋ ਕੋਟ ਦੇ ਵਿੱਚ ਕੋਈ ਹੈ, ਕਰੋੜਾਂ ਦੇ ਵਿੱਚ ਜਿਸ ਦੇ ਹਿਰਦੇ ਦੇ ਵਿੱਚ ਨਾਮ ਵਸਿਆ ਹੋਇਆ, ਸਤਿਗੁਰੂ ਉਪਦੇਸ਼ ਕਰਦੇ ਹਨ, ਸੱਚ ਰਤੇ ਸੇ ਟੋਲ ਲਹੋ। ਉਹਨਾਂ ਦੀ ਸੰਗਤ ਕਰੋ, ਉਹਨਾਂ ਦਾ ਉਪਦੇਸ਼ ਮੰਨੋ, ਉਹਨਾਂ ਦੇ ਹੁਕਮ ਅਨੁਸਾਰ ਚੱਲੋ। ਸੇ ਵਿਰਲੇ ਸੰਸਾਰ, ਪਰ ਇਹੋ ਜਿਹੇ ਜਿਹੜੇ ਨਾਮ ਦੇ ਵਿੱਚ ਰਤੇ ਹੋਏ ਹਨ, ਉਹ ਸੰਸਾਰ ਦੇ ਵਿੱਚ ਵਿਰਲੇ ਹੀ ਹਨ, ਉਹ ਕਰੋੜਾਂ ਦੇ ਵਿੱਚ ਕੋਈ ਹੀ ਹੈ। ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ। ਇਹੋ ਜਿਹੇ ਜਿਹੜੇ ਸੱਤ ਦੇ ਵਿੱਚ ਰੰਗੇ ਹੋਏ ਹਨ, ਉਹ ਫਿਰ ਉਹਨਾਂ ਨੂੰ ਮਿਲ ਕੇ, ਤਿਨ ਮਿਲਿਆ, ਉਹਨਾਂ ਦੇ ਨਾਲ ਮਿਲ ਕੇ ਉਸ ਵਾਹਿਗੁਰੂ ਦਾ ਨਾਮ ਜਪ ਕੇ, ਜਪ ਨਾਮ ਮੁਰਾਰ, ਫਿਰ ਇਹ ਮੁਖ ਉਜਲਾ ਹੋ ਜਾਂਦਾ ਹੈ। ਅਸੀਂ ਇਸ ਜੀਵਨ ਦੇ ਵਿੱਚ ਸੁਰਖਰੂ ਹੋ ਜਾਂਦੇ ਹਾਂ, ਸਾਡਾ ਲੋਕ ਅਤੇ ਪਰਲੋਕ ਸੁਹੇਲਾ ਹੋ ਜਾਂਦਾ ਹੈ ਜਦੋਂ ਇਹੋ ਜਿਹੇ ਜਿਹੜੇ ਸੱਚ ਦੇ ਵਿੱਚ ਰਤੇ ਹੋਏ ਹਨ, ਉਹਨਾਂ ਦੇ ਨਾਲ ਮਿਲ ਕੇ ਜਦੋਂ ਵਾਹਿਗੁਰੂ ਦਾ ਨਾਮ ਜਪਦੇ ਹਾਂ, ਫਿਰ ਸਾਡਾ ਇਹ ਜੀਵਨ ਸੁਰਖਰੂ ਹੋ ਜਾਂਦਾ ਹੈ, ਜੀਵਨ ਸਫਲਾ ਹੋ ਜਾਂਦਾ ਹੈ। ਬਾਬਾ ਸਾਚਾ ਸਾਹਿਬ ਹਿਰਦੈ ਸਮਾਲ, ਸਤਿਗੁਰ ਆਪਣਾ ਪੁੱਛ ਦੇਖ ਲਿਓ ਵਖਰ ਭਾਲ। ਰਹਾਉ। ਇੱਕ ਸੱਚਾ ਸਭ ਸੇਵੰਦੀ, ਧੁਰ ਭਾਗ ਮਿਲਾਵਾ ਹੋਏ।
ਇੱਕ ਸੱਚਾ ਉਹ ਵਾਹਿਗੁਰੂ ਜੋ ਇੱਕ ਹੀ ਹੈ, ਜੋ ਸਦਾ ਰਹਿਣ ਵਾਲਾ ਹੈ, ਉਹ ਵਾਹਿਗੁਰੂ। ਇਹ ਬਾਣੀ ਜੋ ਸ਼ੁਰੂ ਹੁੰਦੀ ਹੈ, ਇੱਕ ਤੋਂ ਹੀ ਸ਼ੁਰੂ ਹੁੰਦੀ ਹੈ, ਇੱਕ ਓੰਕਾਰ, ਕਿ ਉਹ ਓੰਕਾਰ ਇੱਕ ਹੀ ਹੈ, ਉਸ ਵਰਗਾ ਹੋਰ ਕੋਈ ਦੂਜਾ ਹੈ ਹੀ ਨਹੀਂ ਹੈ। ਇੱਕ ਸੱਚਾ, ਉਹ ਇੱਕ ਹੀ ਸਦਾ ਰਹਿਣ ਵਾਲਾ ਹੈ। ਸਭ ਸੇਵੰਦੀ, ਸਭ ਸਾਰੀ ਸ੍ਰਿਸ਼ਟੀ, ਸਾਰੀ ਸ੍ਰਿਸ਼ਟੀ ਹੀ ਉਸ ਨੂੰ ਸੇਵਦੀ ਹੈ, ਉਸ ਦੇ ਗੁਣ ਗਾਉਂਦੀ ਹੈ, ਉਸ ਦੀ ਭਗਤੀ ਕਰਦੀ ਹੈ। ਧੁਰ ਭਾਗ ਮਿਲਾਵਾ ਹੋਏ, ਪਰ ਉਸ ਸੱਚੇ ਦੇ ਨਾਲ ਮਿਲਾਵਾ ਉਹਨਾਂ ਦਾ ਹੁੰਦਾ ਹੈ ਜਿਨ੍ਹਾਂ ਤੋਂ ਧੁਰ ਤੋਂ ਸੋਹਣੇ ਭਾਗ ਲਿਖੇ ਹੋਏ ਹਨ, ਸੋਹਣੀ ਕਿਸਮਤ ਲਿਖੀ ਹੋਈ ਹੈ, ਜਿਨ੍ਹਾਂ ਦੇ ਭਾਗ ਦੇ ਵਿੱਚ ਉਸ ਵਾਹਿਗੁਰੂ ਦਾ ਮਿਲਾਪ ਲਿਖਿਆ ਹੋਇਆ ਹੈ, ਉਸ ਸੱਚੇ ਦੇ ਨਾਲ ਉਹਨਾਂ ਦਾ ਹੀ ਮਿਲਾਪ ਹੁੰਦਾ ਹੈ। ਗੁਰਮੁਖ ਮਿਲੇ ਸੇ ਨਾ ਵਿਛੁੜੈ, ਪਾਵੈ ਸੱਚ ਸੋਏ। ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਜੋ ਉਸ ਵਾਹਿਗੁਰੂ ਨੂੰ ਮਿਲ ਲੈਂਦੇ ਹਨ, ਜੋ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਜੋ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਨ, ਸੇ ਨਾ ਵਿਛੁੜੈ, ਫਿਰ ਉਹ ਕਦੀ ਵੀ ਉਸ ਵਾਹਿਗੁਰੂ ਤੋਂ ਵਿਛੜਦੇ ਨਹੀਂ ਹਨ। ਪਾਵੈ ਸੱਚ ਸੋਏ, ਫਿਰ ਇਹੋ ਜਿਹੇ ਗੁਰਮੁਖੀ ਹਨ ਜਿਹੜੇ ਕਿ ਉਸ ਵਾਹਿਗੁਰੂ ਦੀ ਪ੍ਰਾਪਤੀ ਕਰ ਲੈਂਦੇ ਹਨ। ਪਾਵੈ ਸੱਚ, ਸੱਚ ਉਹ ਵਾਹਿਗੁਰੂ ਜੋ ਸਦਾ ਰਹਿਣ ਵਾਲਾ ਹੈ, ਸੋਏ, ਉਸ ਵਾਹਿਗੁਰੂ ਦੀ ਉਹ ਪ੍ਰਾਪਤੀ ਕਰ ਲੈਂਦੇ ਹਨ। ਇੱਕ ਭਗਤੀ ਸਾਰ ਨ ਜਾਣਨੀ, ਮਨਮੁਖ ਭਰਮ ਭੁਲਾਏ। ਇੱਕ ਕੱਕੇ ਨੂੰ ਸਿਹਾਰੀ ਹੈ, ਅਰਥਾਤ ਬਹੁ ਵਚਨ ਹੈ, ਕਿ ਕਈ ਇਹੋ ਜਿਹੇ ਮਨਮੁਖ ਹਨ। ਇੱਕ ਭਗਤੀ ਸਾਰ ਨ ਜਾਣਨੀ, ਮਨਮੁਖ ਭਰਮ ਭੁਲਾਏ। ਇੱਕ ਇਹੋ ਜਿਹੇ ਮਨਮੁਖ ਹਨ ਜਿਹੜੇ ਕਿ ਆਪਣੇ ਮਨ ਦੇ ਮਗਰ ਲੱਗੇ ਹੋਏ ਹਨ, ਗੁਰੂ ਦੇ ਮਗਰ ਨਹੀਂ, ਗੁਰਮੁਖ ਨਹੀਂ, ਮਨਮੁਖ ਆਪਣੇ ਮਨ ਦੀ ਜੋ ਕਿਹਾ ਹੋਇਆ ਉਸ ਨੂੰ ਮੰਨਦੇ ਹਨ। ਇੱਕ ਭਗਤੀ ਸਾਰ ਨ ਜਾਣਨੀ, ਮਨਮੁਖ ਭਰਮ ਭੁਲਾਏ। ਇਹੋ ਜਿਹੇ ਮਨਮੁਖ ਜੋ ਹਨ, ਉਹ ਮਾਇਆ ਦੀ ਭਟਕਣਾ ਦੇ ਵਿੱਚ ਪੈ ਕੇ ਭੁਲਾਏ, ਕੁਰਾਹੇ ਪਏ ਹੋਏ ਹਨ। ਇੱਕ ਭਗਤੀ ਸਾਰ ਨਾ ਜਾਣਨੀ ਅਤੇ ਭਗਤੀ ਦੀ ਸਾਰ ਨਹੀਂ ਜਾਣਦੇ, ਉਸ ਵਾਹਿਗੁਰੂ ਦੇ ਗੁਣ ਨਹੀਂ ਗਾਉਂਦੇ, ਉਸ ਵਾਹਿਗੁਰੂ ਦਾ ਸਿਮਰਨ ਨਹੀਂ ਕਰਦੇ, ਉਸ ਵਾਹਿਗੁਰੂ ਦੇ ਨਾਲ ਨਹੀਂ ਜੁੜਦੇ। ਉਹ ਵਾਹਿਗੁਰੂ ਜਿਸ ਨੇ ਕਿ ਇਹ ਸਭ ਕੁਝ ਸੌਂਪਿਆ ਹੈ, ਉਸ ਵਾਹਿਗੁਰੂ ਦੇ ਗੁਣ ਨਹੀਂ ਗਾਉਂਦੇ। ਉਹ ਹਨ ਮਨਮੁਖ। ਉਹ ਫਿਰ ਮਾਇਆ ਦੇ ਮੋਹ ਦੇ ਵਿੱਚ ਪੈ ਕੇ ਸਦਾ ਹੀ ਕੁਰਾਹੇ ਪਏ ਰਹਿੰਦੇ ਹਨ। ਉਹਨਾਂ ਵਿੱਚ ਆਪ ਵਰਤਦਾ, ਕਰਨਾ ਕਿਛੂ ਨਾ ਜਾਏ। ਉਹਨਾਂ ਮਨਮੁਖਾਂ ਦੇ ਵਿੱਚ ਵੀ ਉਹ ਆਪ ਹੀ ਵਰਤ ਰਿਹਾ ਹੈ। ਇਹ ਉਸ ਵਾਹਿਗੁਰੂ ਦਾ ਹੀ ਖੇਲ ਹੈ ਅਤੇ ਕੋਈ ਵੀ ਇਸ ਨੂੰ ਕੋਈ ਟਾਲ ਨਹੀਂ ਸਕਦਾ, ਕੁਛ ਕੋਈ ਵੀ ਕੁਛ ਕਰ ਨਹੀਂ ਸਕਦਾ, ਕਿਉਂਕਿ ਇਹ ਵਾਹਿਗੁਰੂ ਦਾ ਹੀ ਹੁਕਮ ਹੈ ਕਿ ਉਹ ਮਨਮੁਖ ਬਣ ਕੇ ਭਟਕਣਾ ਦੇ ਵਿੱਚ ਪਏ ਹੋਏ ਹਨ। ਜਿਸ ਨਾਲ ਜੋਰ ਨਾ ਚੱਲਈ, ਖਲੇ ਕੀਚੈ ਅਰਦਾਸ। ਉਹ ਵਾਹਿਗੁਰੂ ਜਿਸ ਦੇ ਅੱਗੇ ਜ਼ੋਰ ਨਹੀਂ ਚੱਲ ਸਕਦਾ। ਇਸੇ ਕਰਕੇ ਸਤਿਗੁਰੂ ਜੀ ਸੁਖਮਨੀ ਸਾਹਿਬ ਜੀ ਦੇ ਵਿੱਚ ਉਪਦੇਸ਼ ਕਰਦੇ ਹਨ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜਿਸ ਠਾਕੁਰ ਦੇ ਅੱਗੇ ਕੋਈ ਚਾਰਾ ਹੀ ਨਹੀਂ ਚੱਲ ਸਕਦਾ, ਕੋਈ ਜ਼ੋਰ ਹੀ ਨਹੀਂ ਚੱਲ ਸਕਦਾ, ਉਸ ਨੂੰ ਫਿਰ ਸਦਾ ਹੀ ਨਮਸਕਾਰ ਕਰਨੀ ਚਾਹੀਦੀ ਹੈ। ਜਿਸ ਨਾਲ ਜ਼ੋਰ ਨਾ ਚੱਲਈ, ਖਲੇ ਕੀਚੈ ਅਰਦਾਸ। ਫਿਰ ਇਹੋ ਜਿਹੇ ਵਾਹਿਗੁਰੂ ਦੇ ਅੱਗੇ ਅਦਬ ਦੇ ਨਾਲ ਅਰਦਾਸ ਹੀ ਕਰਨੀ ਚਾਹੀਦੀ ਹੈ। ਆਪਣੀ ਬਿਰਤਾ ਉਸ ਵਾਹਿਗੁਰੂ ਦੇ ਅੱਗੇ ਹੀ ਰੱਖਣੀ ਚਾਹੀਦੀ ਹੈ, ਉਸ ਦੇ ਅੱਗੇ ਹੀ ਅਦਬ ਦੇ ਨਾਲ ਅਰਦਾਸ ਕਰਨੀ ਚਾਹੀਦੀ ਹੈ। ਨਾਨਕ ਗੁਰਮੁਖ ਨਾਮ ਮਨ ਵਸੈ, ਤਾਂ ਸੁਣ ਕਰੇ ਸ਼ਾਬਾਸ਼। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਹੇ ਨਾਨਕ, ਗੁਰਮੁਖ ਨਾਮ ਮਨ ਵਸੈ, ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਜਿਸ ਦੇ ਅੰਦਰ ਮਨ ਦੇ ਵਿੱਚ ਨਾਮ ਦਾ ਵਾਸਾ ਹੋ ਜਾਂਦਾ ਹੈ, ਤਾਂ ਸੁਣ ਕਰੇ ਸ਼ਾਬਾਸ਼।
ਫਿਰ ਇਹੋ ਜਿਹੇ ਗੁਰਮੁਖ ਦੀ ਉਹ ਵਾਹਿਗੁਰੂ ਅਰਦਾਸ ਸੁਣ ਕੇ ਉਸ ਨੂੰ ਸ਼ਾਬਾਸ਼ ਦਿੰਦਾ ਹੈ। ਉਸ ਦਾ ਹੀ ਲੋਕ ਅਤੇ ਪਰਲੋਕ ਦੇ ਵਿੱਚ ਉਸ ਨੂੰ ਹੀ ਇੱਜ਼ਤ ਮਿਲਦੀ ਹੈ। ਜਿਹੜਾ ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਵਾਹਿਗੁਰੂ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਫਿਰ ਉਸ ਦੀ ਉਹ ਵਾਹਿਗੁਰੂ ਅਰਦਾਸ ਸੁਣਦਾ ਹੈ ਅਤੇ ਅਰਦਾਸ ਸੁਣ ਕੇ ਉਸ ਨੂੰ ਸ਼ਾਬਾਸ਼ ਦਿੰਦਾ ਹੈ, ਕਿਉਂਕਿ ਉਹ ਗੁਰਮੁਖ ਨਾਮ ਦੇ ਨਾਲ ਜੁੜਿਆ ਹੋਇਆ ਹੈ। ਤੋ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਨਾਮ ਦੀ ਬਖਸ਼ਿਸ਼ ਕਰਨ, ਸਾਡੇ ਅੰਦਰ ਹਿਰਦੇ ਦੇ ਵਿੱਚ ਵੀ ਨਾਮ ਵਸ ਜਾਵੇ। ਸਤਿਗੁਰੂ ਅੱਗੇ ਹੀ ਅਰਦਾਸ ਹੈ। ਨਾਮ ਦੇ ਨਾਲ ਹੀ ਸਾਡਾ ਇਹ ਜਨਮ ਜੋ ਹੈ ਇਹ ਸਫਲਾ ਹੋਣਾ ਹੈ, ਇਹ ਸੁਹੇਲਾ ਹੋਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।